ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕਰਨਲ ਮਾਮਲੇ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਇਹ ਤਾਂ ਤੁਹਾਨੂੰ ਸਾਰਿਆਂ ਨੂੰ, ਬੱਚੇ ਬੱਚੇ ਨੂੰ ਪਤਾ ਹੈਗਾ ਕਿ ਪੁਸ਼ਪਿੰਦਰ ਸਿੰਘ ਕਰਨਲ ਬਾਠ ਜਿਹੜਾ ਕਿ ਪੁਲਿਸ ਨੇ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ ਕੁੱਟਿਆ ਸੀ। ਜੋ ਕੁਝ ਹੋਇਆ ਵਾਕਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਕਰੀਬ ਪੰਜ ਛੇ ਮਹੀਨੇ ਬੀਤ ਜਾਣ ਤੋਂ ਬਾਅਦ ਜਿਹੜੀ ਇਨਕੁਆਰੀ ਆ ਉਹ ਹੁਣ ਸੀਬੀਆਈ ਦੇ ਹਵਾਲੇ ਕੀਤੀ ਹੋਈ ਆ ਕਿ ਕਿਵੇਂ ਉਹਨਾਂ ਨੂੰ ਪੁਲਿਸ ਵਾਲਿਆਂ ਨੇ ਜਿਹੜਾ ਚਾਰ ਇੰਸਪੈਕਟਰਾਂ ਨੇ ਜਿਹੜਾ ਕਿ ਉਹਦੇ ਮੁੰਡਾ ਜਿਹੜਾ ਅੰਗਦ ਬਾਠ ਆ ਉਹਦਾ ਸਿਰ ਪਾੜ ਦਿੱਤਾ ਸੀ। ਇਹ ਤੁਹਾਨੂੰ ਸਾਰੀ ਕਹਾਣੀ ਦਾ ਪਤਾ ਕਿ ਕਿਵੇਂ ਜਿਹੜਾ ਪਰਿਵਾਰ ਆ, ਫਿਰ ਜਸਵਿੰਦਰ ਕੌਰ ਪਤਨੀ ਜਿਹੜਾ ਪੁਸ਼ਪਿੰਦਰ ਸਿੰਘ ਕਰਨਲ ਬਾਠ ਦੀ ਪਤਨੀ ਆ ਤੇ ਗੁਰਤੇਜ ਸਿੰਘ ਢਿੱਲੋਂ ਉਹਨਾਂ ਦਾ ਰਿਸ਼ਤੇਦਾਰ, ਕਿਵੇਂ ਉਹਨਾਂ ਨੇ ਜੱਦੋ ਜਹਿਦ ਕਰਕੇ ਜਿਹੜਾ ਪੰਜ ਮਹੀਨੇ ਉਹ ਘਰੇ ਨਹੀਂ ਟਿਕੇ ਤੇ ਉਹਨਾਂ ਨੇ ਆਖਰ ਜਿਹੜਾ ਕਿ ਉਹਨਾਂ ਦੀ ਇੱਕੋ ਇੱਕ ਮੰਗ ਸੀ ਕਿ ਸਾਨੂੰ ਸੱਚਾਈ ਦੱਸਿਆ ਜਾਵੇ, ਸਾਨੂੰ ਪਤਾ ਲੱਗੇ ਕਿ ਭਾਈ ਕਿਹਦੇ ਵਿੱਚ ਗਲਤੀ ਆ, ਸਾਡੇ ਬੰਦਿਆਂ ਵਿੱਚ ਗਲਤੀ ਆ ਜਾਂ ਤੁਹਾਡੇ ਜਿਹੜੇ ਚਾਰ ਇੰਸਪੈਕਟਰ ਆ ਜਾਂ ਕੋਈ ਹੋਰ ਮੁਲਾਜ਼ਮ ਨੇ ਜਿਹੜੇ ਅੱਠ ਆ ਤੇ ਉਹਨਾਂ ਦੇ ਵਿੱਚ ਗਲਤੀ ਆ। ਤੇ ਹੁਣ ਜਿਹੜੀ ਇਹ ਜਿਹੜੀ ਸੀਬੀਆਈ ਨੂੰ ਜਿਹੜਾ ਹਾਈ ਕੋਰਟ ਨੇ ਮਾਰਕ ਕੀਤਾ ਹੋਗਾ ਕਿ ਇਹਦੀ ਸਾਰੀ ਇਨਵੈਸਟੀਗੇਸ਼ਨ ਆ ਜਿਹੜੀ ਹੁਣ ਸੀਬੀਆਈ ਦੇ ਹਵਾਲੇ ਆ ਤੇ ਉਹ ਜਿਹੜਾ ਦੁੱਧ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਕਰੂਗਾ। ਤੇ ਇੱਥੋਂ ਇਹ ਵੀ ਪਤਾ ਲੱਗਿਆ ਕਿ ਉਹਨਾਂ ਇੰਸਪੈਕਟਰਾਂ ਦੇ ਉੱਪਰ ਜਿਹੜੀ ਵੱਡੀ ਗਾਜ ਡਿੱਗਣ ਵਾਲੀ ਆ, ਉਹ ਆਪਾਂ ਬਾਅਦ ਚ ਗੱਲਬਾਤ ਕਰਦੇ ਆ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਰਨਲ ਦੇ ਮਾਮਲੇ ਦੇ ਨਾਲ ਜੁੜੀ ਖਬਰ ਕੀ ਆ ਤੇ ਕਰਨਲ ਪਰਿਵਾਰ ਦੇ ਨਾਲ ਬਹੁਤ ਸਾਰੀਆਂ ਖਬਰਾਂ ਜੁੜੀਆਂ ਨੇ। ਜਿਸ ਤਰ੍ਹਾਂ ਜਿਹੜਾ ਆਪਾਂ ਕਹਿ ਦਈਏ ਕਿ ਉਸ ਤੋਂ ਪਹਿਲਾਂ ਜਦੋਂ ਕਰਨਲ ਸਾਹਿਬ ਨੂੰ ਕੁੱਟਿਆ ਗਾ ਜਸਪ੍ਰੀਤ ਸਿੰਘ ਮੁੰਡਾ, ਤੁਹਾਨੂੰ ਬਾਰ-ਬਾਰ ਮੈਂ ਜ਼ਿਕਰ ਕਰਦਾਗਾ ਕਿ ਉਹ ਉਹਦਾ ਐਨਕਾਊਂਟਰ ਕੀਤਾ, ਝੂਠਾ ਫੇਕ ਐਨਕਾਊਂਟਰ ਕੀਤਾ। ਐਨਕਾਊਂਟਰ ਕਰਨ ਤੋਂ ਬਾਅਦ ਹੰਕਾਰੇ ਹੋਏ ਪੁਲਿਸ ਵਾਲਿਆਂ ਨੇ ਫਿਰ ਕਰਨਲ ਤੇ ਉਹਦੇ ਮੁੰਡੇ ਨੂੰ ਆ ਕੇ ਢਾਹ ਲਿਆ ਬੱਕਰੇ ਵਾਂਗ ਤੇ ਫਿਰ ਕੀ ਕੁਝ ਉਹਨਾਂ ਦੇ ਨਾਲ ਕੀਤਾ ਤੇ ਜਿਹੜਾ ਪਰਿਵਾਰ ਤੜਫਦਾ ਰਿਹਾ ਪੰਜ ਮਹੀਨੇ ਘਰੇ, ਜਿਹੜਾ ਉਹਨਾਂ ਨੇ ਸੌਂ ਕੇ ਨਹੀਂ ਦੇਖਿਆ ਹੋਣਾ ਮੈਨੂੰ ਲੱਗਦਾ ਪੂਰੀ ਨੀਂਦ ਆ ਕਿ ਹੁਣ ਉਧਰੋਂ ਭਗਵੰਤ ਮਾਨ ਨਹੀਂ ਕਾਰਵਾਈ ਕਰ ਰਹੇ ਆ ਉਹਨਾਂ ਤੇ ਅਫਸਰਾਂ ਤੇ, ਡੀਜੀਪੀ ਨਹੀਂ ਕਾਰਵਾਈ ਕਰ ਰਹੇ ਆ, ਪੁਲਿਸ ਦਾ ਐਸਐਸਪੀ ਜਿਹੜਾ ਉਹ ਕਹਿੰਦਾ ਕੰਪਰੋਮਾਈਜ਼ ਕਰ ਲਓ ਇਹਨਾਂ ਦੇ ਨਾਲ। ਜਾਣੀ ਕਿ ਪਰਿਵਾਰ ਕੋਲੋਂ ਜਦੋਂ ਕੋਈ ਰਸਤਾ ਨਾ ਬਚਿਆ ਤੇ ਸਾਬਕਾ ਸੈਨਿਕ ਫੌਜੀਆਂ ਨੇ ਜਿਹੜਾ ਧਰਨੇ ਮੁਜ਼ਾਹਰੇ ਵੀ ਕੀਤੇ। ਫਿਰ ਜਾ ਕੇ ਜਿਹੜਾ ਇਹ ਮਾਮਲਾ ਗਾ ਸਾਰਾ ਕੋਰਟ ਦੇ ਵਿੱਚ ਜਾਂਦਾ ਗਾ। ਕੋਰਟ ਵੱਲੋਂ ਤੁਹਾਨੂੰ ਪਤਾ ਕਿ ਸਿੱਟ ਬਣਾਈ ਜਾਂਦੀ ਆ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਪੁਲਿਸ ਮਹਿਕਮਾ ਹੋਵੇ ਜਾਂ ਕੋਈ ਹੋਰ ਮਹਿਕਮਾ ਹੋਵੇ, ਹਰ ਕੋਈ ਆਪਣਿਆਂ ਨੂੰ ਬਚਾਉਂਦਾ ਹੈਗਾ, ਤੇ ਚੰਡੀਗੜ੍ਹ ਪੁਲਿਸ ਨੇ ਵੀ ਉਹੀ ਕੰਮ ਕੀਤਾ ਜਿਹੜਾ ਐਸਐਸਪੀ ਨਾਨਕ ਸਿੰਘ ਨੇ ਕੀਤਾ ਜਾਂ ਭਗਵੰਤ ਮਾਨ ਨੇ ਕੀਤਾ ਜਾਂ ਡੀਜੀਪੀ ਪੰਜਾਬ ਨੇ ਕੀਤਾ। ਤੇ ਉਹਨਾਂ ਨੇ ਵੀ ਜਿਹੜਾ ਇਹਨਾਂ ਚਾਰੇ ਜਿਹੜੇ ਇੰਸਪੈਕਟਰ ਨੇ ਉਹਨਾਂ ਨੂੰ ਬਚਾਇਆ ਤੇ ਦੋ ਪੁਲਿਸ ਮੁਲਾਜ਼ਮਾਂ ਦਾ ਨਾਮ ਹੋਰ ਆ, ਛੇ ਜਣਿਆਂ ਦਾ ਕੁੱਲ ਨਾਮ ਆ। ਇਹਦੇ ਵਿੱਚ ਅੱਗੇ ਕਿਹੜੇ ਕਿਹੜੇ ਬੰਦੇ ਆਉਂਦੇ ਆ, ਨਾਲ ਹੀ ਜਸਪ੍ਰੀਤ ਸਿੰਘ ਦਾ ਮਾਮਲਾ ਭਖਿਆ ਹੋਇਆ। ਹੁਣ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਕਰਨਲ ਪਰਿਵਾਰ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫੇਰ ਸੈਨਿਕ ਇਕੱਠੇ ਹੋ ਗਏ ਆ। ਦੇਖੋ, ਸਭ ਤੋਂ ਵੱਡੀ ਗੱਲ ਇਹ ਆ ਕਿ ਆਪਣਾ ਭਾਈਚਾਰਾ ਕਾਇਮ ਰਹਿਣਾ ਜਿਹੜਾ ਜ਼ਰੂਰੀ ਆ। ਚਾਹੇ ਬੰਦਾ ਕਿਸੇ ਮਰਜ਼ੀ ਮਹਿਕਮੇ ਵਿੱਚ ਕੰਮ ਕਰਦਾਗਾ, ਚਾਹੇ ਕਿਸੇ ਸੰਸਥਾ ਦੇ ਵਿੱਚ ਕੰਮ ਕਰਦਾਗਾ, ਜੇਕਰ ਤੁਹਾਨੂੰ ਪੰਜਾਬ ਸਰਕਾਰ ਜਾਂ ਕੋਈ ਹੋਰ ਇਨਸਾਫ ਨਹੀਂ ਮਿਲਦਾ ਤਾਂ ਤੁਹਾਨੂੰ ਇੱਕ ਮਿੱਠ ਹੋਣ ਦੀ ਜਿਹੜਾ ਬਹੁਤ ਜ਼ਰੂਰਤ ਹੁੰਦੀ ਆ। ਤੇ ਇਹ ਸਾਬਕਾ ਸੈਨਿਕਾਂ ਨੇ ਪਹਿਲਾਂ ਵੀ ਕਰਕੇ ਦਿਖਾਇਆ ਤੇ ਹੁਣ ਇੱਕ ਵੱਡਾ ਐਲਾਨ ਕਰ ਦਿੱਤਾ। ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ ਗਾ ਕਿ ਪੰਦਰਾਂ ਅਗਸਤ ਆ ਜਿਹੜੀ ਆਉਣ ਵਾਲੀ ਆ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਕਹਿੰਦੇ ਦੇਸ਼ ਆਜ਼ਾਦ ਹੋਇਆ, ਪਰ ਕੁਝ ਸਿੱਖ ਕਹਿੰਦੇ ਇਹ ਤੁਹਾਡੇ ਲਈ ਹੋਇਆ, ਤੁਹਾਡੀਆਂ ਕੁਰਸੀਆਂ ਲਈ ਹੋਇਆ, ਤੇ ਅਸੀਂ ਤਾਂ ਇਸੇ ਦੇਸ਼ ਦੇ ਵਾਸੀ ਹਾਂ। ਸਾਨੂੰ ਨਾ ਤਾਂ ਅਠੱਤਰ ਦਾ ਇਨਸਾਫ ਮਿਲਿਆ, ਨਾ ਸਾਨੂੰ ਚੁਰਾਸੀ ਦਾ ਮਿਲਿਆ, ਨਾ ਚੁਰਾਸੀ ਕਤਲੇਆਮ ਦਾ ਮਿਲਿਆ, ਨਾ ਅੱਜ ਤੱਕ ਜਿੰਨੇ ਵਾਕੇ ਹੋਇਆ, ਜਿੰਨੇ ਕਾਂਡ ਹੋਏ ਆ, ਬਰਗਾੜੀ ਕਾਂਡ ਹੋਇਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਤੇ ਨਾ ਉਹਦਾ ਇਨਸਾਫ ਮਿਲਿਆ। ਜਾਣੀ ਕਿ ਸਿੱਖਾਂ ਨੂੰ ਚਾਲੀ ਚਾਲੀ ਸਾਲ ਲੰਘੇ, ਬਿਆਲੀ ਤਰਤਾਲੀ ਸਾਲ ਲੰਘਣ ਤੋਂ ਬਾਅਦ ਵੀ ਜਿਹੜਾ ਕੋਈ ਇਨਸਾਫ ਉਹਨਾਂ ਦੇ ਪੱਲੇ ਨਹੀਂ ਪਿਆ। ਇਸ ਕਰਕੇ ਸਿੱਖ ਮਹਿਸੂਸ ਕਰਦੇ ਆ ਕਿ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ। ਹੁਣ ਆਪਾਂ ਗੱਲ ਮੁੱਦੇ ਤੇ ਆਉਂਦੇ ਹਾਂ। ਕਰਨਲ ਬਾਠ ਦੇ ਜਿਹੜਾ ਕੇਸ ਦੇ ਵਿੱਚ ਆ, ਹੁਣ ਪੰਜਾਬ ਸਰਕਾਰ ਵੱਲੋਂ ਜਿਹੜਾ ਠੋਸ ਕਾਰਵਾਈ ਨਾ ਹੋਣ ਤੇ ਰੋਸ ਵਜੋਂ ਸੇਵਾ ਮੁਕਤ ਫੌਜ ਦੇ ਅਫਸਰਾਂ ਦਾ ਵੱਡਾ ਐਲਾਨ ਕਰ ਦਿੱਤਾ ਹੈਗਾ। ਉਹਨਾਂ ਦਾ ਐਲਾਨ ਕਿਹਾ ਗਿਆ ਕੀਤਾ ਗਿਆ ਕਿ ਪੰਦਰਾਂ ਅਗਸਤ ਜਿਹੜਾ ਆਜ਼ਾਦੀ ਦਾ ਦਿਹਾੜਾ ਮਨਾਇਆ ਜਾਂਦਾ ਹੈਗਾ, ਸਰਕਾਰ ਦੇ ਨੁਮਾਇੰਦੇ ਵੱਲੋਂ, ਖੁਦ ਮੁੱਖ ਮੰਤਰੀ ਵੱਲੋਂ ਜਿਹੜਾ ਕਿ ਝੰਡੇ ਦੀ ਇੱਕ ਰਸਮ ਕੀਤੀ ਜਾਂਦੀ ਆ ਤੇ ਉਹ ਚੜ੍ਹਾਏ ਜਾਂਦੇ ਆ ਵੱਖ-ਵੱਖ ਕਾਲਜਾਂ ਦੇ ਵਿੱਚ ਜਾਂ ਕਿਤੇ ਹੋਰ। ਤੇ ਹੁਣ ਜਿਹੜਾ ਇਹ ਪੰਦਰਾਂ ਅਗਸਤ ਨੂੰ ਜਿਹੜਾ ਆਜ਼ਾਦੀ ਦਿਹਾੜਾ ਆ ਰਿਹਾ ਹੈਗਾ, ਜਿਹੜੇ ਸੇਵਾ ਮੁਕਤ ਸੈਨਿਕ ਨੇ ਉਹਨਾਂ ਨੇ ਵੱਡਾ ਐਲਾਨ ਕਰ ਦਿੱਤਾ ਕਿ ਪੰਜਾਬ ਸਰਕਾਰ ਨੇ ਸਾਡਾ ਇੱਕ ਫੌਜ ਦਾ ਕਰਨਲ ਕੁੱਟਿਆ ਮੌਜੂਦਾ ਤੇ ਉਹਤੇ ਕੋਈ ਕਾਰਵਾਈ ਨਹੀਂ ਕੀਤੀ, ਜਿਹੜਾ ਕਿ ਪਰਿਵਾਰ ਨੇ ਅੱਕ ਕੇ ਪੰਜ ਮਹੀਨੇ ਜਦੋਜਹਿਦ ਕਰਕੇ ਉਹ ਪਰਿਵਾਰ ਨੇ ਸੀਬੀਆਈ ਦੀ ਇਨਕੁਆਇਰੀ ਮਾਰਕ ਕਰਵਾਈ ਆ। ਇਹਦੇ ਰੋਸ ਵਜੋਂ ਜਿਹੜਾ ਜਿਹੜੇ ਸਾਬਕਾ ਸੈਨਿਕ ਨੇ, ਸਾਬਕਾ ਫੌਜੀ ਨੇ, ਉਹ ਕਹਿੰਦੇ ਇਸ ਆਜ਼ਾਦੀ ਦੇ ਅਸੀਂ ਦਿਹਾੜੇ ਦੇ ਪੰਦਰਾਂ ਅਗਸਤ ਦੇ ਵਿੱਚ ਆ ਤੇ ਉਹ ਉੱਥੇ ਮੌਜੂਦ ਨਹੀਂ ਹੋਣਗੇ, ਕਿਉਂਕਿ ਉਹਨਾਂ ਨੂੰ ਜਿਹੜਾ ਉਸ ਤੋਂ ਪਹਿਲਾਂ ਜਿਹੜੇ ਚਿੱਠੀਆਂ ਪਾਈਆਂ ਜਾਂਦੀਆਂ, ਲੈਟਰ ਕੱਢੇ ਜਾਂਦੇ ਆ, ਜਿੰਨੇ ਵੀ ਸਾਬਕਾ ਫੌਜੀ ਹੁੰਦੇ ਆ, ਅਫਸਰ ਹੁੰਦੇ ਆ, ਚਾਹੇ ਕਰਨਲ ਰੈਂਕ ਦਾ, ਚਾਹੇ ਕੋਈ ਵੀ ਅਧਿਕਾਰੀ ਆ ਫੌਜ ਦਾ, ਉਹ ਪੰਦਰਾਂ ਅਗਸਤ ਨੂੰ ਜਿਹੜਾ ਜਿੱਥੇ ਵੀ ਮਨਾਈ ਜਾਂਦੀ ਆ ਉਸ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਬੁਲਾਇਆ ਜਾਂਦਾ। ਪਰ ਐਤਕੀ ਸੇਵਾ ਮੁਕਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਜਿਹੜਾ ਸਾਬਕਾ ਫੌਜੀਆਂ ਨੇ ਇਹ ਐਲਾਨ ਕਰ ਦਿੱਤਾ ਕਿ ਅਸੀਂ ਇਸ ਵਾਰ ਇਸ ਆਜ਼ਾਦੀ ਦੇ ਦਿਹਾੜੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਪਰ ਹੁਣ ਵੇਖਦੇ ਆ ਕਿ ਬਹੁਤੇ ਸਾਰੇ ਅਜਿਹੇ ਵੀ ਹੁੰਦੇ ਆ, ਤਲਵੇ ਚੱਟ ਵੀ ਹੁੰਦੇ ਆ, ਹਰੇਕ ਮਹਿਕਮੇ ਦੇ ਵਿੱਚ ਹੁੰਦੇ ਆ, ਤੇ ਉਹ ਕਈ ਜਾਣਗੇ ਵੀ। ਕਈਆਂ ਨੂੰ ਐ ਹੁੰਦਾ, ਬੜਾ ਚਾਅ ਹੁੰਦਾ ਕਿ ਸਾਨੂੰ ਉੱਥੇ ਸਨਮਾਨਿਤ ਕਰਨ। ਠੀਕ ਆ ਕਿ ਭਾਈ ਤੁਹਾਨੂੰ ਸਨਮਾਨਿਤ ਕਰਨਾ ਚਾਹੀਦਾ, ਪਰ ਜੇਕਰ ਤੁਹਾਡੇ ਹੀ ਰੈਂਕ ਦਾ ਵੱਡਾ ਮੁਲਾਜ਼ਮ ਜਿਹਦੇ ਥੱਲੇ ਕਮਾਂਡ ਥੱਲੇ ਤੁਸੀਂ ਕੰਮ ਕਰਦੇ ਸੀ, ਜਾਂ ਜਿਹੜਾ ਦੇਸ਼ ਨੂੰ ਬਚਾਉਂਦਾ ਗਾ, ਦੇਸ਼ ਨੂੰ ਬਚਾਉਣ ਦੀ ਖਾਤਰ ਤੁਸੀਂ ਜਾਨਾਂ ਅਰਪਣ ਕਰਦੇ ਹੋ, ਤੇ ਤੁਹਾਡੀਆਂ ਜਾਨਾਂ ਨੇ ਜਿਹੜੀਆਂ ਉਹ ਤਿਰੰਗੇ ਵਿੱਚ ਲਿਪਟ ਲਿਪਟ ਕੇ ਆਉਂਦੀਆਂ ਨੇ। ਆ ਦੇਖਿਆ ਕਿ ਹੁਣ ਕਈ ਫੌਜੀਆਂ ਨੇ ਲੋਹਾ ਲੈਂਦੇ, ਜਿਹੜਾ ਖਾੜਕੂਆਂ ਨਾਲ ਲੋਹਾ ਲੈਂਦੇ ਅੱਤਵਾਦੀਆਂ ਦੇ ਨਾਲ ਆ, ਤੇ ਉੱਥੇ ਜਿਹੜਾ ਸ਼ਹੀਦੀਆਂ ਪ੍ਰਾਪਤ ਕੀਤੀਆਂ ਪੰਜਾਬ ਦੇ ਵਿੱਚ ਨੌਜਵਾਨਾਂ ਨੇ, ਤੇ ਜੋ ਕੁਝ ਉਹਨਾਂ ਦੇ ਪਰਿਵਾਰ ਨੇ ਦੋਸ਼ ਲਾਏ ਆ ਸੈਂਟਰ ਸਰਕਾਰ ਉੱਤੇ ਜਾਂ ਫੌਜ ਦੇ ਉੱਪਰ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਪਰ ਜਿਹੜੇ ਕਿ ਹੁਣ ਜੇਕਰ ਪੰਜਾਬ ਦੇ ਵਿੱਚ ਹੀ ਜੇ ਕੋਈ ਸ਼ਹੀਦ ਹੁੰਦਾ ਨੌਜਵਾਨ ਤੇ ਪੰਜਾਬ ਸਰਕਾਰ ਕਹਿੰਦੀ ਉਹਨੂੰ ਇੱਕ ਕਰੋੜ ਰੁਪਈਆ ਮੁਆਵਜ਼ਾ ਦਿੱਤਾ ਜਾਂਦਾ ਹੈਗਾ, ਪਰ ਉਹਦੇ ਸਾਹਮਣੇ ਅੱਖਾਂ ਦੇ ਸਾਹਮਣੇ ਕੁੱਟਿਆ ਹੋਵੇ ਕਰਨਲ ਫੌਜ ਦਾ, ਤੇ ਕਰਨਲ ਪਰਿਵਾਰ ਦੀ ਜਿਹੜੀ ਪਤਨੀ ਆ ਉਹ ਬੁਲਾਈ ਹੋਵੇ ਆਪ ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ, ਕਿ ਸਾਡੇ ਕੋਲ ਆ ਭਾਈ, ਤੂੰ ਸਾਡੀ ਭੈਣਾਂ ਵਰਗੀ, ਅਸੀਂ ਤੈਨੂੰ ਜਿਹੜਾ ਕਿ ਇਨਸਾਫ ਦੇਵਾਂਗੇ। ਇਨਸਾਫ ਕਿੱਥੇ ਦਿੱਤਾ ਗਿਆ? ਔਰ ਚਾਰੇ ਇੰਸਪੈਕਟਰਾਂ ਨੂੰ ਬਚਾਇਆ ਗਿਆ, ਇਨਸਾਫ ਦੇਣ ਦੀ ਵਾਸਤੇ ਖੱਜਲ ਖਵਾਰ ਕੀਤਾ ਗਿਆ। ਤੇ ਇਸ ਦੇ ਰੋਸ ਵਜੋਂ ਆ ਜਿਹੜਾ ਹੁਣ ਸਾਬਕਾ ਸੈਨਿਕ ਨੇ ਜਿਹੜਾ ਉਹ ਨਹੀਂ ਪੰਦਰਾਂ ਆਜ਼ਾਦੀ ਦਿਹਾੜੇ ਤੇ ਨਹੀਂ ਆਉਣਗੇ। ਤੇ ਇਸ ਵੀਡੀਓ ਦੇ ਨਾਲ ਕੀ ਇਤਫਾਕ ਰੱਖਦੇ ਹੋ ਕਿ ਤੁਹਾਨੂੰ ਲੱਗਦਾਗਾ ਕਿ ਇਸ ਤਰ੍ਹਾਂ ਹੋਣਾ ਜਿਹੜਾ ਜਾਇਜ਼ ਆ? ਕਿਉਂਕਿ ਕੋਈ ਵੀ ਆ ਜਦੋਂ ਆਪਣੇ ਪਰਿਵਾਰ ਦਾ ਜੀ ਕੋਈ ਬੰਦਾ ਕੁੱਟ ਦੇਵੇ, ਕੁੱਟਿਆ ਜਾਵੇ ਬੁਰੀ ਤਰ੍ਹਾਂ, ਤੇ ਉਹੀ ਸਕੇ ਸੰਬੰਧੀ ਸਾਡੇ ਜਿਹੜਾ ਦੂਸਰੇ ਪਾਸੇ ਕੁੱਟਣ ਵਾਲਿਆਂ ਦੇ ਜਿਹੜੇ ਘਰੇ ਜਾਣ ਜਾਂ ਉਹਨਾਂ ਦੇ ਭੋਗਾਂ ਸਮਾਗਮਾਂ ਤੇ ਜਾਣ, ਤਾਂ ਦੁੱਖ ਤਾਂ ਫਿਰ ਕਿਤੇ ਨਾ ਕਿਤੇ ਲੱਗਦਾ ਹੀ ਆ। ਇਸ ਕਰਕੇ ਜਿਹੜਾ ਇਹ ਆਪਣਾ ਜਿਹੜਾ ਸਭ ਤੋਂ ਵੱਡਾ ਜਿਹੜਾ ਮੈਂ ਕਹਿੰਦਾ ਗਾ ਫੈਸਲਾ ਹੈਗਾ ਜਿਹੜਾ ਸਾਬਕਾ ਸੈਨਿਕਾਂ ਨੇ ਕੀਤਾ, ਬਹੁਤਾ ਸ਼ਲਾਘਾਯੋਗ ਲੱਗਦਾ ਮੈਨੂੰ ਤਾਂ, ਕਿਉਂਕਿ ਇਹ ਏਕੇ ਆ ਜਿਹੜਾ ਏਕਾ ਦਿਖਾਉਣਾ ਸਭ ਤੋਂ ਜ਼ਰੂਰੀ ਗੱਲ ਆ। ਤੇ ਤੁਸੀਂ ਆਪਣੀ ਵੀਡੀਓ ਜਿਹੜਾ ਥੱਲੇ ਕਮੈਂਟ ਜ਼ਰੂਰ ਲਿਖਣੇ ਆ ਕਿ ਜਿਹੜਾ ਪੰਜਾਬ ਸਰਕਾਰ ਨੇ ਇਨਸਾਫ ਨਾ ਦੇ ਕੇ ਜਿਹੜਾ ਇੱਕ ਵਿਤਕਰਾ ਕੀਤਾ ਫੌਜ ਦੇ ਨਾਲ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।